ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਭਾਈ ਸਮੁੰਦਾ ਜੀ ਦੀ, ਜੋ ਕਿ ਗੁਰੂ ਅਰਜਨ ਦੇਵ ਜੀ ਦਾ ਸਿੱਖ ਬਣਿਆ। ਅਨਦਿਨ ਸਿਮਰੋ ਤਾਸ ਕੋ, ਜੋ ਅੰਤ ਸਹਾਈ ਹੋਏ। ਇਹ ਬਿਖਿਆ ਦਿਨ ਚਾਰ ਛੇ, ਛਾਡ ਚੱਲਿਓ ਸਭ ਕੋਏ। ਕਾ ਕੋ ਮਾਤ ਪਿਤਾ ਸੁਤ ਧੀਆਂ, ਗ੍ਰਹਿ ਬਨਤਾ ਕਛੁ ਸੰਗ ਨ ਲੀਆ। ਐਸੀ ਸੰਗ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨ ਆਇਆ। ਭਾਈ ਸਮੁੰਦਾ ਗੁਰੂ ਜੀ ਦਾ ਸਿੱਖ ਬਣਿਆ। ਸਿੱਖ ਬਣਨ ਤੋਂ ਪਹਿਲਾਂ ਉਹਦਾ ਜੀਵਨ ਮਾਇਆਵਾਦੀ ਸੀ। ਉਹ ਧਨ ਇਕੱਠਾ ਕਰਦਾ, ਇਸਤਰੀ ਨਾਲ ਪਿਆਰ ਕਰਦਾ, ਇਸਤਰੀ ਵਾਸਤੇ ਲੀੜੇ ਗਹਿਣੇ ਤੇ ਖੁਸ਼ੀਆਂ ਦਾ ਸਮਾਨ ਲਿਆਉਂਦਾ। ਧੀਆਂ ਪੁੱਤਰਾਂ ਨਾਲ ਮੋਹ ਸੀ। ਕਦੀ ਕਿਸੇ ਧਾਰਮਿਕ ਅਸਥਾਨ ਉੱਤੇ ਨਾ ਪਹੁੰਚਦਾ। ਵਾਹਿਗੁਰੂ ਹੈ ਕਿ ਨਹੀਂ, ਇਹ ਸਵਾਲ ਉਹਦੇ ਮਨ ਵਿੱਚ ਕਦੀ ਫੁਰਿਆ ਹੀ ਨਹੀਂ ਸੀ। ਜੇ ਕਿਤੇ ਚਾਰ ਛਿੱਲੜ ਗਵਾਚ ਜਾਂਦੇ ਤਾਂ ਉਸ ਦੀ ਆਤਮਾ ਦੁਖੀ ਹੁੰਦੀ। ਉਹ ਦੋ ਦੋ ਦਿਨ ਰੋਟੀ ਨਾ ਖਾਂਦਾ। ਧਨ ਇਕੱਠਾ ਕਰਨਾ ਉਹਦਾ ਪਰਮ ਧਰਮ ਸੀ। ਇੱਕ ਦਿਨ ਭੁਲੇਖੇ ਨਾਲ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਗਿਆ। ਇੱਕ ਗੁਰਮੁਖ ਨੇ ਉਪਰੋਕਤ ਸ਼ਬਦ ਪੜ੍ਹਿਆ ਤੇ ਨਾਲ ਹੀ ਸ਼ਬਦ ਦੀ ਵਿਆਖਿਆ ਕੀਤੀ। ਸ਼ਬਦ ਦੇ ਭਾਵ ਨੇ ਭਾਈ ਸਮੁੰਦੇ ਦੀ ਆਤਮਾ ਉੱਤੇ ਕਾਬੂ ਪਾ ਲਿਆ। ਉਸ ਦੀ ਬੁੱਧੀ ਜਾਗ ਪਈ। ਉਹ ਸੋਚਣ ਲੱਗਾ ਕਿ ਜੋ ਕੁਝ ਮੈਂ ਕਰ ਰਿਹਾ ਹਾਂ ਇਹ ਚੰਗਾ ਹੈ ਜਾਂ ਜੋ ਕੁਝ ਗੁਰਮੁਖ ਆਖਦੇ ਹਨ ਇਹ ਚੰਗਾ। ਉਹ ਬੌਂਦਲਿਆ ਜਿਹਾ ਹੋ ਗਿਆ। ਉੱਠ ਕੇ ਘਰ ਗਿਆ। ਰੋਟੀ ਖਾਣ ਨੂੰ ਚਿੱਤ ਨਹੀਂ ਕੀਤਾ। ਰਾਤ ਨੂੰ ਸੁੱਤਾ, ਨੀਂਦ ਨਹੀਂ ਆਈ। ਰਾਤ ਦੇ ਬਾਰਾਂ ਵੱਜ ਗਏ, ਨੀਂਦਰ ਨਹੀਂ ਆਈ। ਜਿੱਥੇ ਪਹਿਲਾਂ ਪਹਿਲੀ ਰਾਤ ਘੂਕ ਸੌਂ ਜਾਂਦਾ ਸੀ। ਉਹ ਸੋਚੀਂ ਪੈ ਗਿਆ, ਮਾਇਆ ਇਕੱਠੀ ਕਰਨੀ ਚੰਗੀ ਹੈ ਜਾਂ ਨਹੀਂ।
ਇਸਤਰੀ ਧੀਆਂ ਪੁੱਤਰਾਂ ਦਾ ਸੰਬੰਧ ਕਿੱਥੋਂ ਤੱਕ ਦਾ ਹੈ? ਉਸ ਦੀਆਂ ਅੱਖਾਂ ਅੱਗੇ ਕਈ ਝਾਕੀਆਂ ਆਈਆਂ। ਇੱਕ ਇਹ ਝਾਕੀ ਵੀ ਆਈ ਕਿ ਕੋਈ ਮਰ ਗਿਆ। ਉਸ ਦੇ ਪੁੱਤਰ, ਨੂੰਹਾਂ, ਧੀਆਂ ਤੇ ਇਸਤਰੀ ਉਸ ਨੂੰ ਸਾੜ ਕੇ ਘਰ ਆ ਗਏ। ਚਾਰ ਦਿਨ ਪਿੱਛੋਂ ਕਿਸੇ ਨੇ ਉਸ ਦਾ ਨਾਮ ਨਾ ਲਿਆ। ਉਹ ਭੁੱਲ ਗਿਆ। ਸਮੁੰਦੇ ਨੂੰ ਆਪਣਾ ਮਾਂ-ਬਾਪ ਵੀ ਚੇਤੇ ਆਇਆ। ਉਹ ਉਸ ਕੋਲੋਂ ਤੁਰ ਗਏ। ਚਾਰ ਦਿਨ ਦੇ ਦੁੱਖ ਪਿੱਛੋਂ ਭੁੱਲ ਗਏ। ਇਉਂ ਉਹ ਸੌਂ ਗਿਆ। ਸੁੱਤੇ ਨੂੰ ਸੁਪਨਾ ਆਇਆ ਜੋ ਬਹੁਤ ਭਿਆਨਕ ਸੀ। ਉਸ ਨੇ ਦੇਖਿਆ ਉਹ ਬਿਮਾਰ ਹੋ ਜਾਂਦਾ ਹੈ। ਬਿਮਾਰੀ ਵੇਲੇ ਉਹਦੇ ਧੀਆਂ ਪੁੱਤਰ, ਇਸਤਰੀ ਤੇ ਸਾਕ ਅੰਗ ਉਹਦੇ ਕੋਲ ਆਉਂਦੇ ਹਨ। ਪਹਿਲਾਂ ਪਹਿਲਾਂ ਹਿੱਤ ਕਰਦੇ ਨੇ। ਹੌਲੀ ਹੌਲੀ ਜਿਉਂ-ਜਿਉਂ ਬਿਮਾਰੀ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਸਾਰਿਆਂ ਦਾ ਹਿੱਤ ਘਟਦਾ ਜਾਂਦਾ ਹੈ। ਆਖਰ ਵੇਲਾ ਆ ਜਾਂਦਾ ਹੈ ਕਿ ਜਮਦੂਤ ਉਸ ਦੀ ਜਾਨ ਕੱਢਣ ਵਾਸਤੇ ਆਉਂਦੇ ਨੇ। ਉਹਨਾਂ ਦੀਆਂ ਭੈੜੀਆਂ ਸ਼ਕਲਾਂ ਦੇਖ ਕੇ ਉਹ ਭੈਭੀਤ ਹੋ ਜਾਂਦਾ ਹੈ। ਇਸਤਰੀ ਨੂੰ ਆਖਦਾ ਹੈ, ਮੇਰੀ ਸਹਾਇਤਾ ਕਰ, ਮੈਨੂੰ ਜਮਾਂ ਕੋਲੋਂ ਬਚਾ। ਉਹ ਅੱਗੋਂ ਰੋਂਦੀ ਹੋਈ ਸਿਰ ਫੇਰ ਦਿੰਦੀ ਹੈ ਕਿ ਉਹ ਬਚਾ ਨਹੀਂ ਸਕਦੀ। ਜਮ ਉਸ ਦੀ ਰੂਹ ਨੂੰ ਮਾਰਦੇ ਕੁੱਟਦੇ ਹੋਏ ਧਰਮਰਾਜ ਕੋਲ ਲੈ ਜਾਂਦੇ ਹਨ। ਧਰਮਰਾਜ ਆਖਦਾ ਹੈ, ਇਹ ਮਹਾਪਾਪੀ ਹੈ। ਇਸ ਨੇ ਸਾਰੇ ਜੀਵਨ ਵਿੱਚ ਕਦੀ ਸਿਮਰਨ ਨਹੀਂ ਕੀਤਾ, ਨੇਕੀ ਨਹੀਂ ਖੱਟੀ। ਇਸ ਮਹਾਪਾਪੀ ਨੂੰ ਅੱਗ ਨਰਕ ਵਿੱਚ ਸੁੱਟੋ, ਜਿੱਥੇ ਇਹ ਜਨਮ ਸੜਦਾ ਰਹੇਗਾ। ਸੁੱਟੋ ਸੁੱਟੋ, ਮਹਾਪਾਪੀ ਹੈ। ਧਰਮਰਾਜ ਦਾ ਇਹ ਹੁਕਮ ਸੁਣ ਕੇ ਜਮ ਉਸ ਨੂੰ ਅੱਗ ਨਰਕ ਵੱਲ ਧੂ ਤੁਰੇ। ਜਦੋਂ ਨਰਕ ਦੇ ਨੇੜੇ ਪੁੱਜੇ ਤਾਂ ਸਮੁੰਦੇ ਨੇ ਦੇਖਿਆ, ਬਹੁਤ ਭਿਆਨਕ ਅੱਗ ਬਲ ਰਹੀ ਸੀ। ਉਸ ਦਾ ਸੇਕ ਦੂਰ ਦੂਰ ਤੱਕ ਜਾਂਦਾ ਸੀ। ਲਾਗੇ ਪੁੱਜਣ ਤੋਂ ਪਹਿਲਾਂ ਹੀ ਸਭ ਕੁਝ ਸਾੜ ਦਿੰਦਾ ਸੀ। ਸਮੁੰਦੇ ਨੇ ਦੇਖਿਆ ਤੇ ਸੁਣਿਆ ਕਿ ਕਈ ਮਹਾਪਾਪੀ ਉਸ ਨਰਕ ਭੱਠ ਵਿੱਚ ਸੜ ਤੇ ਕੁਰਲਾ ਰਹੇ ਸਨ। ਸਮੁੰਦਾ ਦਹਿਲ ਗਿਆ। ਜਦੋਂ ਜਮ ਉਸ ਨੂੰ ਚੁੱਕ ਕੇ ਅੱਗ ਵਿੱਚ ਸੁੱਟਣ ਲੱਗੇ ਤਾਂ ਉਸ ਦੀ ਡਾਟ ਨਿਕਲ ਗਈ। ਉਸ ਡਾਟ ਦੇ ਨਾਲ ਹੀ ਉਹਦੀ ਨੀਂਦ ਖੁੱਲ੍ਹ ਗਈ। ਉਹ ਤ੍ਰਭਕ ਕੇ ਉੱਠ ਬੈਠਾ।
ਅੱਖਾਂ ਮਲ ਕੇ ਉਸਨੇ ਦੇਖਿਆ, ਉਹ ਨਰਕਾਂ ਵਿੱਚ ਨਹੀਂ ਸਗੋਂ ਆਪਣੇ ਘਰ ਬੈਠਾ ਹੈ। ਉਹ ਮਰਿਆ ਨਹੀਂ ਸਗੋਂ ਜਿਉਂਦਾ ਹੈ। ਪਰ ਉਹਦਾ ਕਲੇਜਾ ਐਨਾ ਜ਼ੋਰ ਨਾਲ ਧੜਕੀ ਜਾਂਦਾ ਸੀ ਕਿ ਸਾਹ ਆਉਣਾ ਵੀ ਮੁਸ਼ਕਲ ਹੋ ਗਿਆ। ਸਾਰਾ ਮੁੜ੍ਹਕੇ ਨਾਲ ਸਿੱਲ੍ਹਾ ਹੋ ਗਿਆ। ਸਮੁੰਦਾ ਮੰਜੀ ਤੋਂ ਉੱਠ ਬੈਠਾ। ਅਜੇ ਰਾਤ ਸੀ। ਅਸਮਾਨ ਉੱਤੇ ਤਾਰੇ ਹੱਸ ਰਹੇ ਸਨ। ਘਰ ਦੇ ਤੇ ਆਂਢੀ ਗੁਆਂਢੀ ਸਭ ਸੁੱਤੇ ਪਏ ਸੀ। ਚਾਰੇ ਪਾਸੇ ਚੁੱਪ-ਚਾਪ ਸੀ। ਉਸ ਰੂਪ ਉਸ ਚੁੱਪ ਤੇ ਹਨੇਰੇ ਵਿੱਚ ਸਮੁੰਦਾ ਘਰੋਂ ਨਿਕਲਿਆ, ਜਿਸ ਤਰ੍ਹਾਂ ਕਿਸੇ ਦੇ ਘਰੋਂ ਚੋਰ ਨਿਕਲਦਾ ਹੈ। ਦੱਬੇ ਪੈਰ, ਧੜਕਦੇ ਦਿਲ, ਕਾਹਲੀ-ਕਾਹਲੀ ਸਮੁੰਦਾ ਉਸ ਟਿਕਾਣੇ ਪੁੱਜਾ ਜਿੱਥੇ ਗੁਰਮੁਖ ਆਏ ਹੋਏ ਸਨ। ਉਹ ਗੁਰਮੁਖ ਜਾਗ ਰਹੇ ਸਨ। ਪਿਛਲੀ ਰਾਤ ਸਮਝ ਕੇ ਉੱਠੇ ਸਨ ਤੇ ਇਸ਼ਨਾਨ ਕਰ ਰਹੇ ਸਨ। ਇਸ਼ਨਾਨ ਕਰਕੇ ਉਹਨਾਂ ਰੱਬੀ ਭਜਨ ਕਰਨਾ ਸ਼ੁਰੂ ਕਰ ਦਿੱਤਾ। ਘਬਰਾਇਆ ਹੋਇਆ ਸਮੁੰਦਾ ਉਹਨਾਂ ਕੋਲ ਬੈਠਾ ਰਿਹਾ। ਬੈਠੇ ਬੈਠੇ ਨੂੰ ਦਿਨ ਚੜ੍ਹ ਗਿਆ। ਦਿਨ ਚੜ੍ਹੇ ਉਹਨਾਂ ਗੁਰਮੁਖਾਂ ਦੇ ਚਰਨੀਂ ਡਿੱਗ ਕੇ ਇਉਂ ਕੁਰਲਾਉਣ ਲੱਗਾ ਤੇ ਬੇਨਤੀਆਂ ਕਰਨ ਲੱਗਾ, ਮੈਨੂੰ ਆਪਣੇ ਗੁਰੂ ਕੋਲ ਲੈ ਚੱਲੋ, ਮੈਂ ਪਾਪੀ ਹਾਂ, ਮੈਨੂੰ ਨਰਕਾਂ ਦਾ ਡਰ ਹੈ, ਮੈਂ ਕਿਵੇਂ ਬਖਸ਼ਿਆ ਜਾਵਾਂ, ਮੈਨੂੰ ਸਵਰਗ ਦਾ ਰਾਹ ਦੱਸੋ, ਨਰਕਾਂ ਦੀ ਭਿਆਨਕ ਅੱਗ ਤੋਂ ਬਚਾਓ ਬਚਾਓ। ਸੰਤ ਜਗਤ ਦੇ ਰੱਖਿਅਕ ਹੁੰਦੇ ਹਨ, ਭੁੱਲਿਆਂ ਨੂੰ ਰਾਹੇ ਪਾਉਂਦੇ ਹਨ। ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਸਨ। ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਵਾਸਤੇ ਨਗਰ ਵਿੱਚੋਂ ਸਮਾਨ ਇਕੱਠਾ ਕਰ ਰਹੇ ਸਨ। ਉਹਨਾਂ ਨੇ ਭਾਈ ਸਮੁੰਦੇ ਦੀ ਬੇਨਤੀ ਸੁਣੀ, ਉਸ ਨੂੰ ਧੀਰਜ ਦਿੱਤੀ ਤੇ ਆਖਿਆ, ਪੁਰਸ਼ਾ, ਸਵੇਰੇ ਸਾਡੇ ਨਾਲ ਚੱਲੀਂ, ਉੱਥੇ ਜਗਤ ਰੱਖਿਅਕ ਗੁਰੂ ਜੀ ਹਨ, ਉਹਨਾਂ ਦੇ ਦਰਸ਼ਨ ਕਰੀਂ ਤਾਂ ਉਧਾਰ ਹੋਵੇਗਾ। ਅਗਲੇ ਦਿਨ ਭਾਈ ਸਮੁੰਦਾ ਸਿੱਖਾਂ ਦੇ ਨਾਲ ਚੱਕ ਰਾਮਦਾਸਪੁਰ ਪੁੱਜਾ। ਅੱਗੇ ਦੀਵਾਨ ਲੱਗਾ ਹੋਇਆ ਸੀ। ਗੁਰੂ ਗੱਦੀ ਉੱਤੇ ਬਿਰਾਜੇ ਹੋਏ ਸੱਚੇ ਸਤਿਗੁਰ ਸਿੱਖਾਂ ਨੂੰ ਉਪਦੇਸ਼ ਕਰ ਰਹੇ ਸਨ। ਸਮੁੰਦਾ ਵੀ ਜਾ ਚਰਨਾਂ ਉੱਤੇ ਡਿੱਗਾ। ਰੋ ਕੇ ਬੇਨਤੀ ਕੀਤੀ, ਦਾਤਾ ਬਖਸ਼ੋ, ਮੈਨੂੰ ਭਵ ਸਾਗਰ ਤੋਂ ਪਾਰ ਹੋਣ ਦਾ ਸਾਧਨ ਦੱਸੋ। ਨਰਕਾਂ ਦੀ ਅੱਗ ਕੋਲੋਂ ਭੈ ਲੱਗਦਾ ਹੈ, ਬਹੁਤ ਸਾਰੀ ਆਯੂ ਵਿਅਰਥ ਗਵਾ ਲਈ ਹੈ। ਚੰਗੇ ਜੀਵਨ ਦਾ ਢੰਗ ਦੱਸੋ।
ਹੇ ਦਾਤਾ, ਦਿਆਲੂ ਤੇ ਕਿਰਪਾਲੂ ਸਤਿਗੁਰੂ, ਮੇਰੇ ਤੇ ਮਿਹਰ ਕਰੋ। ਅੰਤਰਯਾਮੀ ਸਤਿਗੁਰੂ ਜੀ ਦੇਖਿਆ, ਸਮੁੰਦੇ ਦੀ ਆਤਮਾ ਪਛਤਾ ਰਹੀ ਹੈ। ਇਹ ਨੇਕੀ ਧਰਮ ਦੇ ਰਾਹ ਚੱਲਣ ਵਾਸਤੇ ਤਿਆਰ ਹੈ। ਇਸ ਨੂੰ ਗੁਰਮਤਿ ਬਖਸ਼ਣੀ ਚਾਹੀਦੀ ਹੈ। ਸਤਿਗੁਰਾਂ ਨੇ ਫਰਮਾਇਆ, ਹੇ ਸਿੱਖਾ, ਤੈਨੂੰ ਵਾਹਿਗੁਰੂ ਨੇ ਇਸ ਸੰਸਾਰ ਉੱਤੇ ਨਾਮ ਸਿਮਰਨ ਤੇ ਲੋਕ ਸੇਵਾ ਵਾਸਤੇ ਭੇਜਿਆ ਹੈ। ਇਸ ਵਾਸਤੇ ਸਵੇਰੇ ਉੱਠ ਕੇ ਵਾਹਿਗੁਰੂ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਗੁਰਬਾਣੀ ਦਾ ਸੁਣਨਾ, ਨਿੰਦਿਆ ਚੁਗਲੀ ਬਖੀਲੀ ਤੋਂ ਦੂਰ ਰਹਿਣਾ। ਇਹ ਜਗਤ ਤੇਰੇ ਵਾਸਤੇ ਜੀਵਨ ਨਹੀਂ, ਸਗੋਂ ਰਾਹ ਦਾ ਆਸਰਾ ਹੈ। ਜੀਵਨ ਦਾ ਮਨੋਰਥ ਹੈ ਪ੍ਰਭੂ ਕੋਲੋਂ ਵਿਛੜੇ ਹਾਂ ਉਸ ਕੋਲ ਪੁੱਜਣਾ ਤੇ ਉਹਦੇ ਨਾਲ ਇਸ ਤਰ੍ਹਾਂ ਘੁਲ ਮਿਲ ਜਾਣਾ ਜਿਵੇਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ। ਜਿਵੇਂ ਦੋ ਦੀਵਿਆਂ ਦਾ ਚਾਨਣ ਇੱਕ ਪ੍ਰਤੀਤ ਹੁੰਦਾ ਹੈ। ਸੱਚ ਬੋਲੀਂ, ਗੁਰਦੁਆਰੇ ਜਾਈਂ ਤੇ ਭੁੱਖੇ ਸਿੱਖਾਂ ਨੂੰ ਪ੍ਰਸ਼ਾਦ ਛਕਾਇਆ ਕਰੀਂ। ਇਹ ਜੀਵਨ ਜੁਗਤੀ, ਇਹ ਹੈ ਜੀਵਨ ਜੁਗਤੀ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਭਾਈ ਸਮੁੰਦਾ ਗੁਰਮਤਿ ਦੇ ਰਾਹ ਤੁਰਿਆ ਤੇ ਗੁਰਸਿੱਖਾਂ ਦੇ ਤੇ ਭਗਤਾਂ ਵਿੱਚ ਗਿਣਿਆ ਗਿਆ। ਅੰਤਕਾਲ ਨਰਕ ਦੀ ਥਾਂ ਸਵਰਗ ਨੂੰ ਪੁੱਜਾ। ਇਹ ਸਿਮਰਨ ਦਾ ਪ੍ਰਤਾਪ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।